ਮਾਣਯੋਗ ਐਸਐਸਪੀ ਸਾਹਿਬ ਬਠਿੰਡਾ ਦੀ ਗਾਈਡੈਂਸ ਦੇ ਅੰਡਰ ਅੱਜ ਬਠਿੰਡਾ ਪੁਲਿਸ ਵੱਲੋਂ ਬੱਸ ਸਟੈਂਡ ਬਠਿੰਡਾ ਦੀ ਚੈਕਿੰਗ ਕੀਤੀ ਜਾ ਰਹੀ ਹੈ, ਅ, ਜਿਸ ਦੇ ਵਿੱਚ ਮੇਰੇ ਨਾਲ ਡੀਐਸਪੀ ਸਿਟੀ ਵਨ, ਨਾਲ ਥਾਣਾ ਕੋਤਵਾਲੀ, ਥਾਣਾ ਕਨਾਲ ਕਲੋਨੀ, ਇਸ ਤੋਂ ਇਲਾਵਾ ਪੰਜਾਹ ਦੇ ਕਰੀਬ ਪੁਲਿਸ ਮੁਲਾਜ਼ਮ ਜਿਹੜੇ ਆ ਡਿਪਲੋਏ ਕੀਤੇ ਗਏ ਆ, ਅ, ਜਿਸ ਦੇ ਵਿੱਚ ਐਂਟੀ ਸੈਬੋਟੇਜ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਸ਼ੱਕੀ ਵਸਤੂ ਜਾਂ ਕੋਈ ਸ਼ੱਕੀ ਲਵਾਰਸ ਚੀਜ਼ ਜਿਹੜੀ ਹੈਗੀ ਹੈ, ਉਸ ਰਿਗਾਰਡਿੰਗ ਚੈਕਿੰਗ ਕਰ ਰਹੇ ਆ। ਸੈਕੰਡਲੀ, ਜਿਹੜੇ ਟ੍ਰੈਫਿਕ ਦੇ ਰਿਗਾਰਡਿੰਗ ਜਿਹੜੇ ਇਹਦੇ ਪਾਰਕਿੰਗ ਸਪੇਸਸ ਹੈਗੇ ਆ, ਉਸ ਦੇ ਵਿੱਚ ਜਿਹੜੀ ਗੱਡੀਆਂ ਜਾਂ ਵਹੀਕਲ ਪਾਰਕ ਹੁੰਦੇ ਨੇ, ਉਹਨਾਂ ਦੀ ਵੀ ਅਸੀਂ ਚੈਕਿੰਗ ਕਰ ਰਹੇ ਹਾਂ ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਅਨਆਇਡੈਂਟੀਫਾਈਡ ਵਹੀਕਲ ਜਿਹੜਾ ਪਾਰਕ ਨਾ ਹੋਵੇ। ਇਸ ਤੋਂ ਇਲਾਵਾ ਕਿਉਂਕਿ ਬੱਸ ਸਟੈਂਡ ਦੇ ਵਿੱਚ ਕਾਫੀ ਲੋਕਾਂ ਦੀ ਇਹ ਗਿਣਤੀ ਜਿਹੜੀ ਹੈਗੀ ਹੈ, ਡੇਲੀ ਲੋਕ ਪੈਸੇਂਜਰਸ ਆਉਂਦੇ ਨੇ, ਉਸ ਰਿਗਾਰਡਿੰਗ ਵੀ ਚੈਕਿੰਗ ਕਰ ਰਹੇ ਹਾਂ। ਤੇ ਨਾ ਇਸ ਤੋਂ ਇਲਾਵਾ ਡਰੱਗਸ ਦੇ ਐਂਗਲ ਤੋਂ ਵੀ ਅਸੀਂ ਜਿਹੜੀ ਚੈਕਿੰਗ ਕਰ ਰਹੇ ਹਾਂ ਤਾਂ ਕਿ ਅਹ, ਜਿਹੜਾ ਹੈਗਾ ਕਿਸੇ ਤਰ੍ਹਾਂ ਦੀ ਕੋਈ ਸ਼ਰਾਰਤੀ ਬੰਦਾ ਕਿਸੇ ਸ਼ਰਾਰਤੀ ਘਟਨਾ ਨੂੰ ਅੰਜਾਮ ਨਾ ਦੇ ਸਕੇ। ਇਸੇ ਜਿਹੜੇ ਸਾਡੇ ਚੈਕਿੰਗ ਆਪਰੇਸ਼ਨ ਲਈ ਲਗਾਤਾਰ ਜਾਰੀ ਰਹਿਣਗੇ। ਪਹਿਲਾਂ ਵੀ ਅਸੀਂ ਜਿਹੜੇ ਹੈਗੇ ਚੈਕਿੰਗ ਆਪਰੇਸ਼ਨ ਕਰਦੇ ਆ ਰਹੇ ਹਾਂ ਤੇ ਇਨ ਫਿਊਚਰ ਵੀ ਜਿਹੜੇ ਚੈਕਿੰਗ ਆਪਰੇਸ਼ਨ ਅਸੀਂ ਲਗਾਤਾਰ ਕਰਦੇ ਰਵਾਂਗੇ। ਅਸੀਂ ਪਬਲਿਕ ਨੂੰ ਇਹੀ ਅਪੀਲ ਕਰਨੀ ਚਾਹਾਂਗੇ ਕਿ ਜੇਕਰ ਅ, ਆਉਣ ਜਾਣ ਵੇਲੇ ਤੁਹਾਡੇ ਅ, ਧਿਆਨ ਦੇ ਵਿੱਚ ਕੋਈ ਸ਼ੱਕੀ ਚੀਜ਼ ਜਾਂ ਲਵਾਰਸ ਵਸਤੂ ਆਉਂਦੀ ਹੈ ਤਾਂ ਉਹਦੀ ਤੁਰੰਤ ਸੂਚਨਾ ਪੁਲਿਸ ਕੰਟਰੋਲ ਰੂਮ ਬਠਿੰਡਾ ਦੇ ਉੱਪਰ ਦਿੱਤੀ ਜਾਵੇ। ਇਸ ਤੋਂ ਇਲਾਵਾ ਜਿਹੜੇ ਕਈ ਵਾਰੀ ਜਦੋਂ ਆਪਾਂ ਨਾਲ ਟਰੈਵਲ ਕਰ ਰਹੇ ਹੁੰਦੇ ਆ, ਆਪਾਂ ਨੂੰ ਕੋਈ ਡਰੱਗਸ ਸੰਬੰਧੀ ਜਾਂ ਕੋਈ ਇੱਦਾਂ ਦੀ ਚੀਜ਼ ਧਿਆਨ ਦੇ ਵਿੱਚ ਆਉਂਦੀ, ਕੋਈ ਬੰਦਾ ਬੈਗ ਰੱਖ ਕੇ ਜਿਹੜਾ ਹੈਗਾ ਥੱਲੇ ਉਤਰ ਜਾਂਦਾ ਜਾਂ ਕੋਈ ਇੱਦਾਂ ਦੀ ਜਿਹੜੀ ਚੀਜ਼ ਹੈਗੀ ਆ ਉਹਨੂੰ ਟਰਾਂਸਪੋਰਟ ਕਰਦਾ ਹੈ, ਤਾਂ ਉਸ ਸੰਬੰਧੀ ਸੂਚਨਾ ਵੀ ਸਾਨੂੰ ਜਿਹੜੀ ਹੈਗੀ ਦਿੱਤੀ ਜਾਵੇ।
ਸਰ, ਅੱਜ ਦੇ ਕਿਹੜੇ ਕਿਹੜੇ ਪੁਆਇੰਟ ਤੁਸੀਂ ਚੈੱਕ ਕਰ ਰਹੇ ਹੋ?
ਅੱਜ ਮੇਨਲੀ ਜਿਹੜਾ ਸਾਡਾ ਫੋਕਸ ਹੈ ਬੱਸ ਸਟੈਂਡ ਅ, ਬਠਿੰਡਾ ਜਿਹੜਾ ਹੈਗਾ, ਉੱਥੇ ਚੈਕਿੰਗ ਕਰ ਰਹੇ ਹਾਂ।